ਪੰਜਾਬ ਸਰਕਾਰ ਵੱਲੋਂ ਪੰਜਾਬ ਅਤੇ ਹਰਿਆਣਾ ਦਰਮਿਆਨ ਚੱਲ ਰਹੇ ਪਾਣੀ ਦੇ ਵਿਵਾਦ ਦੇ ਮੱਦੇਨਜ਼ਰ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ 5 ਮਈ ਨੂੰ ਬੁਲਾਇਆ ਗਿਆ ਹੈ, ਜਿਸ ਤੋਂ ਪਹਿਲਾਂ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਕਾਂਗਰਸ ਦੇ ਵਿਧਾਇਕਾਂ ਦੀ ਇੱਕ ਅਹਿਮ ਬੈਠਕ ਚੰਡੀਗੜ੍ਹ ਦੇ ਵਿੱਚ ਕੀਤੀ ਹੈ ਤੇ ਬੈਠਕ ਤੋਂ ਬਾਅਦ ਉਹਨਾਂ ਮੀਡੀਆ ਦੇ ਨਾਲ ਰੂਬਰੂ ਹੁੰਦੇ ਹੋਏ ਦੱਸਿਆ ਹੈ ਕਿ ਕੱਲ੍ਹ ਦੇ ਸੈਸ਼ਨ ਦੌਰਾਨ ਸਾਰੇ ਮੁੱਦਿਆਂ ਨੂੰ ਮਜ਼ਬੂਤੀ ਨਾਲ ਕਿਵੇਂ ਅੱਗੇ ਰੱਖਿਆ ਜਾਏਗਾ, ਇਸ ਬਾਰੇ ਚਰਚਾ ਕੀਤੀ ਗਈ ਹੈ। ਉਹਨਾਂ ਇਹ ਵੀ ਕਿਹਾ ਹੈ ਕਿ ਸਭ ਤੋਂ ਪਹਿਲਾਂ ਅਹਿਮ ਪੰਜਾਬ ਹੈ ਤੇ ਪੰਜਾਬ ਦੇ ਪਾਣੀ ਨੇ ਤੇ ਇਸ ਬਾਰੇ ਸਾਰੀਆਂ ਧਿਰਾਂ ਇਕਜੁੱਟ ਨੇ ਤੇ ਕਿਸੇ ਵਿੱਚ ਵੀ ਕੋਈ ਮਤਭੇਦ ਨਹੀਂ ਹੈ।
ਕੱਲ੍ਹ ਜਿਹੜਾ ਗਵਰਨਮੈਂਟ ਨੇ ਪੰਜਾਬ ਦੇ ਪਾਣੀਆਂ ਨਾਲ ਤਾਅਲੁਕ ਰੱਖਦਾ ਹੋਇਆ ਜਿਹੜਾ ਸੈਸ਼ਨ ਬੁਲਾਇਆ, ਇਹ ਉਹਦੇ ਬਾਰੇ ਚਰਚਾ ਕੀਤੀ ਗਈ, ਕਿਉਂਕਿ ਕਿਸੇ ਵੀ ਦੁਨੀਆ ਦੇ ਵਿੱਚ ਤੁਹਾਨੂੰ ਪਤਾ ਹੈ ਤੇ ਸਪੈਸ਼ਲੀ ਇੱਕ ਅਗਰੇਰੀਅਨ ਸੂਬੇ ਦੇ ਵਿੱਚ ਪਾਣੀ ਲਾਈਫ ਲਾਈਨ ਹੁੰਦੀ, ਪੰਜਾਬ ਵਾਸਤੇ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਉਸ ਮੁੱਦੇ ਤੇ ਗੰਭੀਰਤਾ ਨਾਲ ਸਾਰਿਆਂ ਨਾਲ ਵਿਚਾਰ ਕੀਤਾ ਗਿਆ, ਇਹਦੀ ਬੈਕਗ੍ਰਾਉਂਡ ਕੀ ਹੈ, ਮੌਜੂਦਾ ਹਾਲਾਤ ਕੀ ਨੇ, ਤੇ ਉਹਦੇ ਬਾਰੇ ਸਾਰੀ ਚਰਚਾ ਜਿਹੜੀ ਜੋ ਕੱਲ੍ਹ ਅਸੈਂਬਲੀ ਚ ਹੋਣਾ, ਉਹਦੇ ਬਾਰੇ ਚਰਚਾ ਕੀਤੀ ਗਈ। ਸਾਰਿਆਂ ਨੂੰ ਇੰਪੋਰਟੈਂਟ ਪੰਜਾਬ ਹੈ ਤੇ ਪੰਜਾਬੀਅਤ ਹੈ ਤੇ ਸਾਡਾ ਪਾਣੀ, ਉਹਦੇ ਵਿੱਚ ਕੋਈ ਕਿਸੇ ਵਿੱਚ ਕੋਈ ਮਤਭੇਦ ਨਹੀਂ ਹੈ। Punjab will stand as one. ਉਹ ਸਾਰੀ ਗੱਲ ਤੁਹਾਡੇ ਸਾਹਮਣੇ ਕੱਲ੍ਹ ਆਏਗੀ। ਜੋ ਕੁਝ ਵੀ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਵਾਸਤੇ ਤੇ ਪੰਜਾਬ ਦੇ ਫੈਡਰਲ ਸਟਰਕਚਰ ਨੂੰ ਬਚਾਉਣ ਵਾਸਤੇ ਤੇ ਪੰਜਾਬ ਦੇ ਸੂਬੇ ਨੂੰ ਇੰਟਰਸਟ ਨੂੰ ਪ੍ਰੋਟੈਕਟ ਕਰਨ ਵਾਸਤੇ ਚਾਹੀਦਾ, ਉਹ ਹਰ ਪੰਜਾਬੀ ਦੁਨੀਆ ਭਰ ਦਾ ਇੱਕ ਹੋ ਕੇ ਮੁੱਠੀ ਵਰਗਾ ਇਕੱਠੇ ਹੋ ਕੇ ਖਲੋਏਗਾ।
ਇਸ ਅਹਿਮ ਬੈਠਕ ਦੇ ਵਿੱਚ ਜਿੱਥੇ ਕਾਂਗਰਸ ਦੇ ਕਈ ਵਿਧਾਇਕ ਸ਼ਾਮਲ ਹੋਏ, ਤਾਂ ਨਾਲ ਹੀ ਸੰਸਦ ਮੈਂਬਰ ਅਤੇ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਇਸ ਬੈਠਕ ਦੇ ਵਿੱਚ ਹਾਜ਼ਰ ਰਹੇ। Bureau report, Jagbani TV.